ਕਮਨੀਤ ਕੌਂਡਲ ਆਈਪੀਐਸਜੀ ਦੇ ਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਬਾੜੇ ਅਨਸਰਾਂ ਤੇ ਸ਼ਰਪਤੀ ਅਨਸਰਾਂ ਦੇ ਖਿਲਾਫ ਬਿੱਡੀ ਵੀ ਮੁਹਿੰਮ ਦੇ ਤਹਿਤ ਜਿਹੜਾ ਸੀ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਇੱਕ ਨੌਜਵਾਨ ਵੱਲੋਂ ਪਿਸਤਲ ਨਾਲ ਜਿਹੜੀ ਸੀ ਫਾਇਰ ਕਰਦਿਆਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਸਬੰਧ ਵਿੱਚ ਸਾਡੇ ਸੀਆਈਏ ਦੀ ਟੀਮ ਵੱਲੋਂ ਉਸ ਵੀਡੀਓ ਤੇ ਪੜਤਾਲ ਕੀਤੀ ਗਈ ਦੌਰਾਨੇ ਪੜਤਾਲ ਜਿਹੜਾ ਸੀ ਬਲਵੰਤ ਸਿੰਘ ਉਰਫ ਬੱਲੀ ਜਿਹੜਾ ਸੀ ਇੱਥੇ ਸਿਵਲ ਹਸਪੀਟਲ ਬਟਿੰਡਾ ਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਹੈਗਾ ਉਹ ਉਸਨੇ ਆਪਣੇ ਮਿੱਤਰ ਜਗਮੀਤ ਸਿੰਘ ਜੋ ਕੰਪਿਊਟਰ ਆਪਰੇਟਰ ਹੈ ਹਸਪੀਟਲ ਦੇ ਵਿੱਚ ਉਹਦਾ ਜਿਹੜਾ ਸੀ ਲਾਇਸੈਂਸੀ ਪਿਸਤਰ ਲੈ ਕੇ ਜीडीसी ਫੈਰ ਕਰਦਿਆਂ ਦੀ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਪਿਸਤਰ ਜਿਹੜਾ ਜਗਮੀਤ ਸਿੰਘ ਦਾ ਸੀਗਾ ਤੇ ਬਲਵੰਤ ਸਿੰਘ ਦੇ ਫੋਨ ਤੇ ਜਗਮੀਤ ਸਿੰਘ ਨੇ ਫੈਰ ਕਰਦੇ ਬਲਵੰਤ ਸਿੰਘ ਦੀ ਜਿਹੜੀ ਵੀਡੀਓ ਬਣਾਈ ਤੇ ਉਸਨੇ ਬਲਵੰਤ ਸਿੰਘ ਨੇ ਆਪਣੇ ਜਿਹੜੇ ਇੰਸਟਾ ਤੇ ਉਹਨੂੰ ਪਾ ਦਿੱਤਾ ਤੇ ਜਿਹੜੀ ਹੈਗੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਣ ਤੇ ਜਿਹੜਾ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਬਲਵੰਤ ਤੇ ਜਗਮੀਤ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਉਸ ਦੇ ਵਿੱਚ ਬਲਵੰਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਜਗਮੀਤ ਸਿੰਘ ਦਾ ਜਿਹੜਾ ਲਾਇਸੈਂਸੀ ਪਿਸਤਲ ਹੈ ਜਿਸ ਨੂੰ ਵੀ ਜਲਦੀ ਹੀ ਅਸੀਂ ਗ੍ਰਿਫਤਾਰ ਕਰ ਲਵਾਂਗੇ